ਮਲੇਰਕੋਟਲਾ ਦੇ ਐਸਐਸਪੀ ਗਗਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਡੀਐਸਪੀ ਰਣਜੀਤ ਸਿੰਘ, ਜ਼ਿਲ੍ਹਾ ਟ੍ਰੈਫਿਕ ਹੈੱਡ ਦੀ ਅਗਵਾਈ ਦੇ ਹੇਠ ਟ੍ਰੈਫਿਕ ਇੰਚਾਰਜ਼ ਗੁਰਮੁਖ ਸਿੰਘ ਲੱਡੀ ਨੇ ਆਪਣੀ ਟੀਮ ਦੇ ਸਮੇਤ ਬੱਸ ਸਟੈਂਡ ਨੇੜੇ ਨਾਕਾ ਲਗਾ ਕੇ ਟ੍ਰੈਫਿਕ ਦੀ ਉਲੰਘਣਾ ਕਰਨ ਅਤੇ ਬਿਨਾਂ ਕਾਗਜ਼ਾਂ ਤੋਂ ਗੱਡੀਆਂ ਲੈ ਕੇ ਘੁੰਮਣ ਵਾਲਿਆਂ ਦੇ ਚਲਾਨ ਕੱਟੇ। ਟ੍ਰੈਫਿਕ ਇੰਚਾਰਜ ਲੱਡੀ ਨੇ ਕਿਹਾ ਕਿ ਬਿਨਾਂ ਕਾਗਜ਼ਾਂ ਤੋਂ ਗੱਡੀਆਂ ਲੈ ਕੇ ਆਉਣ ਜਾਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹੈ ਜੀ ਇਮਰਾਨ ਖਾਨ। ਜਿਵੇਂ ਕਿ ਮੈਂ ਸ਼ਹਿਰ 'ਚ ਦੇਖ ਰਿਹਾ, ਬਹੁਤ ਅੱਛੀ ਟ੍ਰੈਫਿਕ ਪੁਲਿਸ ਨੂੰ ਲੈ ਕੇ ਬਹੁਤ ਅੱਛੀ ਵਿਵਸਥਾ ਆ ਰਹੀ ਹੈ। ਜਿਹੜੇ ਗੁਰਮੁਖ ਸਿੰਘ ਲੱਡੀ ਹੈ, ਉਹ ਬਹੁਤ ਅੱਛਾ ਕੰਮ ਕਰ ਰਹੇ ਹੈ। ਨਾਲ ਜੋ ਸਰਕਾਰ ਨੇ ਪ੍ਰੋਵਾਈਡ ਕਰਾਈ ਹੈ ਕੋ ਵੈਨ ਦੇ ਨਾਮ ਤੇ, ਉਹਦੇ ਨਾਲ ਟ੍ਰੈਫਿਕ ਦਾ ਬਹੁਤ ਕੰਟਰੋਲ ਆਇਆ ਹੈ। ਇਹਦੇ ਨਾਲ ਨਾਲ ਮੈਂ ਕਹਿਣਾ ਚਾਹਾਂਗਾ ਕਿ ਐਮਐਲਏ ਸਾਹਿਬ ਦਾ ਵੀ ਇੱਕ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ, ਕਿ ਮੌਕੇ ਤੇ ਜੋ ਚੀਜ਼ਾਂ ਪ੍ਰੋਵਾਈਡ ਕਰਵਾਉਣੀਆਂ ਚਾਹੀਦੀਆਂ ਨੇ, ਉਹ ਆਲਰੇਡੀ ਕਰਵਾ ਰਹੇ ਆ। ਔਰ ਸ਼ਹਿਰ ਦੀ ਟ੍ਰੈਫਿਕ ਨੂੰ ਦੇਖਿਆ ਜਾਵੇ, ਬਹੁਤ ਅੱਛੀ ਵਿਵਸਥਾ ਹੈ। ਟ੍ਰੈਫਿਕ ਰੂਲਸ ਪ੍ਰੋਪਰ ਫੋਲੋ ਕੀਤੇ ਜਾ ਰਹੇ ਹੈ। ਅਗਰ ਕੁਝ ਲੜਕੇ ਹੈ ਜੋ ਹੂਟਿੰਗ ਵਗੈਰਾ, ਬੁਲਟਸ ਇਹ ਕਰਦੇ ਹੈ, ਤਾਂ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ। ਗੁਰਮੁਖ ਸਿੰਘ ਜਿਹੜੇ ਲੱਡੀ ਹੈ, ਬਹੁਤ ਅੱਛਾ ਕੰਮ ਕਰ ਰਹੇ ਹੈ ਔਰ ਸ਼ਹਿਰ ਮਲੇਰਕੋਟਲਾ ਦੇ ਵਿੱਚ ਇੱਕ ਟ੍ਰੈਫਿਕ ਨੂੰ ਬਹੁਤ ਅੱਛੇ ਤਰੀਕੇ ਨਾਲ ਕੰਟਰੋਲ ਕੀਤਾ ਗਿਆ। ਉਹਨਾਂ ਦੀ ਜਿਹੜੀ ਕਿ ਇਹ ਚੀਜ਼ਾਂ ਐਫਰਟਸ ਕੀਤੇ ਜਾ ਰਹੇ ਹੈ ਟ੍ਰੈਫਿਕ ਇੰਚਾਰਜ ਸਾਹਿਬ ਗੁਰਮੁਖ ਸਿੰਘ ਲੱਡੀ ਦੀ ਤਰਫ ਤੋਂ, ਉਹ ਇੱਕ ਸਲਾਹਨਾਯੋਗ ਹੈ ਔਰ ਬਹੁਤ ਉਹ ਇੱਕ ਪ੍ਰਸ਼ੰਸਾ ਦੇ ਪਾਤਰ ਹੈ।
ਪਬਲਿਕ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਵਿਘਨ ਪਾਉਂਦੇ ਨੇ ਟ੍ਰੈਫਿਕ ਦੇ ਵਿੱਚ?
ਪਬਲਿਕ ਨੂੰ ਮੈਂ ਇਹੀ ਕਹਿਣਾ ਚਾਹਨਾ ਕਿ ਦੇਖੋ, ਇਹ ਸ਼ਹਿਰ ਆਪਣਾ ਹੈ। ਅਗਰ ਆਪਾਂ ਆਪਣੇ ਟ੍ਰੈਫਿਕ ਰੂਲਸ ਨੂੰ ਫੋਲੋ ਕਰਾਂਗੇ, ਉਹਦੇ ਅਕੋਰਡਿੰਗ ਚੱਲਾਂਗੇ, ਤਾਂ ਟ੍ਰੈਫਿਕ ਵੀ ਨਹੀਂ ਹੋਏਗੀ ਔਰ ਆਪਾਂ ਈਜ਼ੀਲੀ ਉਸ ਚੀਜ਼ ਨੂੰ ਆਪਾਂ ਜਿੱਥੇ ਵੀ ਜਾਣਾ ਆਣਾ, ਬਿਨਾਂ ਟ੍ਰੈਫਿਕ ਤੋਂ ਆਪਾਂ ਆ ਜਾ ਸਕਦੇ ਹਾਂ।
ਵਿੱਚ ਨਾਕਾ ਲਾਇਆ, ਬਹੁਤ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰ ਰਹੇ ਸੀ, ਉਹ ਤੁਸੀਂ ਬਾਜ਼ਾਰ ਵੀ ਖੁਲ੍ਹਾ ਰਹੇ ਹੋ ਤੇ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਵੀ ਕੱਟ ਰਹੇ ਹੋ, ਕੀ ਕਰਨਾ ਹੈ?
ਹਾਂਜੀ, ਸਾਡਾ ਰੂਟੀਨ ਵਰਕ ਹੈ ਹਰ ਰੋਜ਼ ਇਹ। ਅੱਜ ਸਾਨੂੰ ਜ਼ਿਲ੍ਹੇ ਸ੍ਰੀਮਾਨ ਐਸਐਸਪੀ ਸਾਹਿਬ ਵੱਲੋਂ ਆ ਵੈਨ ਮਿਲੀ ਹੈ, ਟੋ ਵੈਨ, ਜਿਹਦੇ ਨਾਲ ਅਸੀਂ ਗੱਡੀ ਰੌਂਗ ਪਾਰਕਿੰਗ ਖੜ੍ਹੀ ਹੈ, ਗੱਡੀ ਚੱਕ ਕੇ ਅਸੀਂ ਥਾਣੇ ਬੰਦ ਕਰ ਰਹੇ ਹਾਂ। ਤੇ ਬਾਕੀ ਸਾਡੀ ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣੀ ਦੁਕਾਨ ਅੱਗੇ ਜੋ ਵੀ ਲੋਕ ਬਾਹਰੋਂ ਖਰੀਦੋ ਫਰੋਖਤ ਕਰਨ ਆਉਂਦੇ ਆ, ਉਹਨਾਂ ਨੂੰ ਕਹਿਣ ਵੀ ਗੱਡੀ ਸੰਬੰਧਿਤ ਪਾਰਕਿੰਗ 'ਚ ਪਾਰਕ ਕਰੋ, ਦੁਕਾਨ ਅੱਗੇ ਗੱਡੀਆਂ ਨਾ ਲਵਾਉਣ। ਸਕੂਟਰ, ਮੋਟਰਸਾਈਕਲ ਜੋ ਵੀ ਨੇ, ਜਿੱਥੇ ਸੰਬੰਧਿਤ ਪਾਰਕਿੰਗ ਹੈ ਉੱਥੇ ਪਾਰਕ ਗੱਡੀਆਂ ਕਰਨ ਤੇ ਨਾ ਹੀ ਆਪਣੀ ਦੁਕਾਨ ਅੱਗੇ ਕੋਈ ਰੇਹੜੀ ਵਾਲੇ ਨੂੰ ਖੜ੍ਹਨ ਦੇਣ। ਜਿੱਥੇ ਨਗਰ ਕੌਂਸਲ ਵੱਲੋਂ ਕਮੇਟੀ ਨੂੰ ਜਗ੍ਹਾ ਦਿੱਤੀ ਹੋਈ ਹੈ, ਉੱਥੇ ਹੀ ਆਪਣੀਆਂ ਰੇਹੜੀਆਂ ਲਾਉਣ।
ਜਿਹੜੀਆਂ ਗੱਡੀਆਂ ਤੁਸੀਂ ਇਹਦੇ ਟੋਚਨ ਕਰਕੇ ਲੈ ਜਾਂਦੇ ਹੋ, ਉਹਨਾਂ ਨੂੰ ਕੀ ਜੁਰਮਾਨਾ ਕਿੰਨਾ ਕੁ ਤੱਕ ਕਰ ਦਿੰਦੇ?
ਉਹਨਾਂ ਦਾ ਰੌਂਗ ਪਾਰਕਿੰਗ ਦਾ ਚਲਾਨ ਹੈ ਜੀ 500 ਰੁਪਈਆ। 500 ਰੁਪਈਆ ਅਸੀਂ ਉਹ ਚਲਾਨ ਦਾ ਲੈਂਦੇ ਹਾਂ, 500 ਰੁਪਈਆ।
ਸਰ, ਅੱਜ ਕਿੰਨੇ ਕੁ ਚਲਾਨ ਕਰੇ ਨੇ ਜੀ?
ਅੱਜ ਤਕਰੀਬਨ 13-14 ਦੇ ਕਰੀਬ ਚਲਾਨ ਹੋ ਚੁੱਕੇ ਨੇ ਤੇ ਬਾਕੀ ਅਜੇ ਜਾਰੀ ਹੈ, ਚਲਾਨ ਕਰਨ ਦਾ ਸਿਸਟਮ ਚੱਲ ਰਿਹਾ।
ਅੱਛਾ, ਇੱਕ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਪਬਲਿਕ ਨੂੰ ਮੇਰੇ ਵੱਲੋਂ ਮੈਸੇਜ ਹੈ ਵੀ ਬਾਜ਼ਾਰ ਦੇ ਵਿੱਚ ਜੋ ਵੀ ਪਬਲਿਕ ਖਰੀਦੋ ਫਰੋਖਤ ਕਰਨ ਲਈ ਆਉਂਦੀ ਹੈ, ਉਹ ਆਪਣੀਆਂ ਗੱਡੀਆਂ ਸੱਜੇ ਖੱਬੇ ਜਿੱਥੇ ਵੀ ਪਾਰਕਿੰਗ ਬਣੀਆਂ ਹੋਈਆਂ ਨੇ, ਉੱਥੇ ਗੱਡੀਆਂ ਪਾਰਕ ਕਰਕੇ ਆਉਣ। ਬਾਜ਼ਾਰ ਦੇ ਵਿੱਚ ਗੱਡੀਆਂ ਆ ਕੇ ਰੌਂਗ ਪਾਰਕ ਖੜ੍ਹੀਆਂ ਨਾ ਕਰਨ, ਜਿਹਦੇ ਨਾਲ ਪਬਲਿਕ ਨੂੰ ਬੜੀ ਵੱਡੀ ਦਿੱਕਤ ਆ ਰਹੀ ਹੈ, ਜਾਮ ਲੱਗ ਜਾਂਦੇ ਨੇ, ਉਹ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ।
ਕੀ ਨਾਂ ਹੈ ਤੁਹਾਡਾ ਜੀ?
ਮੈਂ ਦਰਸ਼ਨਪਾਲ, ਸਾਬਕਾ ਐਮਸੀ ਮਲੇਰਕੋਟਲਾ।
ਅੱਛਾ, ਜਿਹੜਾ ਪ੍ਰਸ਼ਾਸਨ ਕੰਮ ਕਰ ਰਿਹਾ ਇਸ ਟਾਈਮ ਟ੍ਰੈਫਿਕ ਸੰਬੰਧੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹ ਕੰਮ ਤਾਂ ਬਹੁਤ ਵਧੀਆ ਹੋ ਰਿਹਾ ਹੈ, ਪਰ ਪਬਲਿਕ ਤੇ ਦੁਕਾਨਦਾਰ ਵੀ, ਆਮ ਜਿਹੜੀ ਪਬਲਿਕ ਆ ਉਹ ਖੁਸ਼ ਹੈ, ਪਰ ਜਿਹੜੇ ਦੁਕਾਨਦਾਰ ਨੇ ਉਹ ਕੁਛ ਔਖੇ ਜ਼ਰੂਰ ਨੇ। ਕਿਉਂ? ਉਹਨਾਂ ਦੇ ਗਾਹਕ ਨਹੀਂ ਕੋਈ ਆਉਂਦਾ, ਗੱਡੀਆਂ ਹਰੇਕ ਕੋਲ ਨੇ। ਇਸ ਲਈ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਦੀ ਪਾਰਕਿੰਗ ਦਾ ਪ੍ਰਬੰਧ ਹੋਣਾ ਚਾਹੀਦਾ।
ਜਿਹੜੇ ਬਾਜ਼ਾਰ ਖੁਲਾਏ ਜਾਂਦੇ ਨੇ, ਨੋ ਪਾਰਕਿੰਗ ਗੱਡੀਆਂ ਹੁੰਦੀਆਂ, ਉਹਦੇ ਵਾਸਤੇ ਠੀਕ ਕੰਮ ਹੋ ਰਿਹਾ ਪ੍ਰਸ਼ਾਸਨ?
ਉਹ ਠੀਕ ਹੋ ਰਿਹਾ, ਬਾਜ਼ਾਰਾਂ ਵਾਸਤੇ ਕੰਮ ਠੀਕ ਹੋ ਰਿਹਾ, ਪਰ ਜਿਵੇਂ ਪਾਰਕਿੰਗ ਦਾ, ਜਿਵੇਂ ਕਾਲੀ ਮਾਤਾ ਮੰਦਿਰ ਦੀ ਜਗ੍ਹਾ ਪਈ ਆ ਉਰੇ, ਉੱਥੇ ਚਾਹੇ ਪਰਚੀ ਲੱਗ ਜਾਵੇ, ਲੋਕ ਗੱਡੀਆਂ ਉੱਥੇ ਖੜਾ ਕੇ ਆਪਦੇ ਬਾਜ਼ਾਰ 'ਚ ਸਮਾਨ ਖਰੀਦਿਆ ਕਰਨ। ਜਿਵੇਂ ਆਹ ਰਿਕਸ਼ਾ ਯੂਨੀਅਨ ਦੀ ਜਗ੍ਹਾ ਪਈ ਹੈ, ਖਾਲੀ ਪਈ ਹੈ, ਇੱਥੇ ਕੁਛ ਬਾਜ਼ਾਰ ਵਾਲੀਆਂ ਗੱਡੀਆਂ ਇੱਥੇ ਲੱਗ ਸਕਦੀਆਂ ਨੇ।
ਜਿਵੇਂ ਕਿ ਭੂੰਡ ਆਸ਼ਕ ਹੁੱਲੜਬਾਜ਼ੀ ਕਰਦੇ ਨੇ, ਉਹਦੇ ਠੱਲ ਪਈ ਹੈ?
ਉਹਦੇ ਅੱਗੇ ਨਾਲੋਂ ਬਹੁਤ ਕੰਟਰੋਲ ਹੈ, ਅੱਗੇ ਨਾਲੋਂ ਬਹੁਤ ਕੰਟਰੋਲ ਹੈ ਇਸ ਗੱਲ ਦਾ।